ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਤੀਰਥਾ ਆਪਣੇ ਪਿੰਡ ਦਾ ਚੌਧਰੀ ਸੀ ਤੇ ਉਹਨਾਂ ਸਮਿਆਂ ਵਿੱਚ ਇੱਕ ਚੌਧਰੀ ਨੂੰ ਪਿੰਡ ਦਾ ਮਾਲਕ ਮੰਨਿਆ ਜਾਂਦਾ ਸੀ ਤੇ ਇਹਨਾਂ ਦੇ ਕੋਲ ਧਨ ਦੌਲਤ ਇੰਨੀ ਕੁ ਜ਼ਿਆਦਾ ਸੀ ਕਿ ਲੋਕ ਦੂਰ ਦੂਰ ਤੱਕ ਭਾਈ ਤੀਰਥੇ ਦਾ ਨਾਮ ਜਾਣਦੇ ਸਨ। ਭਾਈ ਤੀਰਥਾ ਇੱਕ ਪੀਰ ਨੂੰ ਬਹੁਤ ਮੰਨਦਾ ਸੀ, ਜਿਸ ਕਰਕੇ ਉਸਨੇ ਆਪਣੇ ਘਰ ਵਿੱਚ ਇੱਕ ਪੀਰ ਦੀ ਦਰਗਾਹ ਬਣਾਈ ਹੋਈ ਸੀ, ਜਿੱਥੇ ਲੋਕ ਹਰ ਵੀਰਵਾਰ ਨੂੰ ਮਿੱਠਾ ਰੋਟ ਅਤੇ ਕੜਾਹ ਚੜਾਉਂਦੇ ਸਨ। ਭਾਈ ਤੀਰਥਾ ਆਪਣੇ ਨਾਲ ਸ਼ਰਧਾਲੂਆਂ ਦਾ ਬਹੁਤ ਵੱਡਾ ਜਥਾ ਲੈ ਕੇ ਪੀਰ ਦੇ ਪ੍ਰਚਾਰ ਲਈ ਜਾਇਆ ਕਰਦੇ ਸਨ ਤੇ ਕਈ ਵਾਰੀ ਜਥੇ ਨੂੰ ਨਾਲ ਲੈ ਕੇ ਨਿਗਾਹੇ ਪਿੰਡ ਵੱਲ ਵੀ ਜਾਂਦੇ ਸਨ, ਜਿਹੜਾ ਕਿ ਹੁਣ ਪਾਕਿਸਤਾਨ ਵਿੱਚ ਸਥਿਤ ਹੈ। ਸੰਨ ਪੰਦਰਾਂ ਸੌ ਪਚਾਸੀ ਈਸਵੀ ਦੀ ਗੱਲ ਹੈ ਕਿ ਭਾਈ ਤੀਰਥਾ ਜੀ ਆਪਣੇ ਜਥੇ ਨੂੰ ਨਾਲ ਲੈ ਕੇ ਨਿਗਾਹੇ ਪਿੰਡ ਤੋਂ ਵਾਪਸ ਆ ਰਹੇ ਸਨ, ਤਾਂ ਰਸਤੇ ਵਿੱਚ ਉਹ ਅੰਮ੍ਰਿਤਸਰ ਸਾਹਿਬ ਵਿਖੇ ਠਹਿਰ ਗਏ। ਅੰਮ੍ਰਿਤਸਰ ਵਿਖੇ ਭਾਈ ਤੀਰਥੇ ਨੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸੰਗਤਾਂ ਨੂੰ ਉਪਦੇਸ਼ ਦਿੰਦੇ ਹੋਏ ਸੁਣਿਆ, ਤਾਂ ਗੁਰੂ ਜੀ ਦੇ ਉਪਦੇਸ਼ਾਂ ਨੂੰ ਸੁਣ ਕੇ ਭਾਈ ਤੀਰਥੇ ਨੂੰ ਬਹੁਤ ਆਨੰਦ ਆਇਆ ਤੇ ਉਹ ਗੁਰੂ ਜੀ ਦੇ ਸਤਸੰਗ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਸਤਿਗੁਰਾਂ ਦੇ ਕੋਲੋਂ ਸਿੱਖੀ ਦੀ ਦਾਤ ਮੰਗ ਲਈ। ਤਾਂ ਗੁਰੂ ਅਰਜਨ ਦੇਵ ਜੀ ਉਸਨੂੰ ਕਹਿੰਦੇ ਹਨ ਕਿ ਸਿੱਖੀ ਇੰਨੀ ਆਸਾਨ ਨਹੀਂ ਹੈ, ਖੰਡੇ ਦੀ ਧਾਰ ਉੱਤੇ ਤੁਰਨਾ ਪੈਂਦਾ ਹੈ। ਤਾਂ ਭਾਈ ਤੀਰਥਾ ਕਹਿਣ ਲੱਗਾ ਕਿ ਗੁਰੂ ਜੀ, ਕੀ ਮੈਂ ਸਿੱਖੀ ਨੂੰ ਪਾਉਣ ਦੇ ਵਾਸਤੇ ਸਭ ਕੁਝ ਕਰਨ ਦੇ ਲਈ ਤਿਆਰ ਹਾਂ। ਤਾਂ ਗੁਰੂ ਜੀ ਨੇ ਕਿਹਾ ਕਿ ਸਿੱਖੀ ਕਦੇ ਵੀ ਪੁਰਖਾ ਸਿੱਖੀ ਉੱਤੇ ਨਹੀਂ ਟਿਕਦੀ। ਇਸ ਦਾ ਭਾਵ ਇਹ ਸੀ ਕਿ ਤੈਨੂੰ ਪਹਿਲਾਂ ਉਹਨਾਂ ਚੀਜ਼ਾਂ ਦਾ ਤਿਆਗ ਕਰਨਾ ਪਵੇਗਾ ਜੋ ਸਿੱਖ ਮੱਤ ਦੇ ਉਲਟ ਹਨ।
ਤਾਂ ਹੀ ਤੂੰ ਸਿੱਖੀ ਨੂੰ ਪਾ ਅਤੇ ਨਿਭਾ ਸਕੇਗਾ। ਤਾਂ ਭਾਈ ਤੀਰਥਾ ਗੁਰੂ ਜੀ ਦੇ ਬਚਨਾਂ ਨੂੰ ਸਮਝ ਜਾਂਦਾ ਹੈ ਤੇ ਉਸਨੇ ਵਾਪਸ ਆਪਣੇ ਪਿੰਡ ਆਣ ਕੇ ਇੱਕ ਫੈਸਲਾ ਲਿਆ ਕਿ ਮੈਂ ਅੱਜ ਤੋਂ ਬਾਅਦ ਕਦੇ ਵੀ ਪੀਰਾਂ ਨੂੰ ਨਹੀਂ ਮੰਨਾਂਗਾ। ਤਾਂ ਭਾਈ ਜੀ ਦੇ ਇਸ ਫੈਸਲੇ ਤੋਂ ਲੋਕ ਬਹੁਤ ਔਖੇ ਹੋਏ ਤੇ ਕਈਆਂ ਲੋਕਾਂ ਨੇ ਤਾਂ ਭਾਈ ਤੀਰਥੇ ਨੂੰ ਬਹੁਤ ਮਾੜੇ ਚੰਗੇ ਸ਼ਬਦ ਵੀ ਬੋਲੇ ਤੇ ਉਹਨਾਂ ਨੂੰ ਬਰਾਦਰੀ ਵਿੱਚੋਂ ਵੀ ਬਾਹਰ ਕੱਢ ਦਿੱਤਾ। ਲੋਕ ਇੰਨੇ ਕੁ ਗਿਰ ਚੁੱਕੇ ਸੀ ਤੇ ਉਹਨਾਂ ਨੇ ਭਾਈ ਜੀ ਦੇ ਘਰ ਨੂੰ ਹੀ ਲੁੱਟਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦਾ ਜੋ ਵੀ ਡੰਗਰ ਵੱਛਾ ਸੀ ਸਭ ਲੋਕ ਖੋਲ ਕੇ ਲੈ ਗਏ ਤੇ ਪੂਰੇ ਘਰ ਨੂੰ ਲੋਕਾਂ ਨੇ ਲੁੱਟ ਲਿਆ। ਭਾਈ ਤੀਰਥੇ ਜੀ ਦੇ ਇਰਾਦੇ ਬਹੁਤ ਦ੍ਰਿੜ ਸਨ ਤੇ ਉਹਨਾਂ ਨੇ ਹਿੰਮਤ ਬਿਲਕੁਲ ਨਹੀਂ ਹਾਰੀ। ਜਦੋਂ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਰਿਹਾ ਤਾਂ ਉਹ ਆਪਣੇ ਪਿੰਡ ਤੋਂ ਗਿਆਰਾਂ ਮੀਲ ਦੂਰ ਪੈਂਦੇ ਝਾਗ ਸ਼ਹਿਰ ਵਿੱਚ ਚਲੇ ਗਏ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਮਿਹਨਤ ਮਜ਼ਦੂਰੀ ਕਰਨੀ ਸ਼ੁਰੂ ਕਰ ਦਿੱਤੀ। ਖੂਨ ਪਸੀਨੇ ਦੀ ਕਮਾਈ ਵਿੱਚੋਂ ਜੋ ਵੀ ਮਿਲਦਾ ਸੀ, ਉਹ ਹਮੇਸ਼ਾ ਹੀ ਉਸ ਨੂੰ ਵੰਡ ਕੇ ਛਕਦੇ ਤੇ ਰੱਬ ਦੇ ਭਾਣੇ ਨੂੰ ਮਿੱਠਾ ਜਾਣ ਕੇ ਬੜੇ ਸਿਦਕ ਦੇ ਨਾਲ ਮਿਹਨਤ ਮਜ਼ਦੂਰੀ ਕਰਦੇ। ਇਸ ਤਰ੍ਹਾਂ ਹੀ ਛੇ ਮਹੀਨੇ ਲੰਘ ਗਏ ਤਾਂ ਇੱਕ ਦਿਨ ਗੁਰੂ ਅਰਜਨ ਦੇਵ ਜੀ ਨੇ ਆਪਣੇ ਇੱਕ ਗੁਰਸਿੱਖ ਦੇ ਹੱਥ ਭਾਈ ਤੀਰਥੇ ਨੂੰ ਇੱਕ ਹੁਕਮਨਾਮਾ ਭੇਜਿਆ ਤੇ ਭਾਈ ਤੀਰਥੇ ਨੂੰ ਆਪਣੇ ਕੋਲ ਆਉਣ ਲਈ ਕਿਹਾ। ਤਾਂ ਗੁਰੂ ਜੀ ਦੇ ਹੁਕਮਨਾਮੇ ਨੂੰ ਪੜ੍ਹ ਕੇ ਭਾਈ ਤੀਰਥਾ ਬਹੁਤ ਪ੍ਰਸੰਨ ਹੋਇਆ ਤੇ ਉਹ ਅਗਲੇ ਹੀ ਦਿਨ ਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ ਹੋ ਗਿਆ। ਉੱਥੇ ਪਹੁੰਚ ਕੇ ਭਾਈ ਤੀਰਥੇ ਨੇ ਸਿਮਰਨ ਤੇ ਸੇਵਾ ਨੂੰ ਆਪਣਾ ਨਿੱਤ ਦਾ ਕਰਮ ਬਣਾ ਲਿਆ। ਸਵੇਰੇ ਕੀਰਤਨ ਕਥਾ ਤੋਂ ਉਪਰੰਤ ਗੁਰੂ ਜੀ ਦੇ ਘੋੜਿਆਂ ਦੇ ਲਈ ਘਾਹ ਖੋਤ ਕੇ ਲਿਆਉਂਦਾ ਤੇ ਫਿਰ ਜੰਗਲ ਦੇ ਵਿੱਚ ਜਾ ਕੇ ਲੰਗਰਾਂ ਦੇ ਵਾਸਤੇ ਲੱਕੜੀਆਂ ਕੱਟ ਕੇ ਲਿਆਉਂਦਾ ਤੇ ਫਿਰ ਗੁਰੂ ਜੀ ਦੇ ਲੰਗਰਾਂ ਦੇ ਵਿੱਚ ਸੇਵਾ ਕਰਦਾ।
ਤੇ ਜੂਠੇ ਬਰਤਨਾਂ ਦੀ ਸੇਵਾ ਕਰਦਾ। ਇੱਕ ਦਿਨ ਗੁਰੂ ਅਰਜਨ ਦੇਵ ਜੀ ਨੇ ਭਾਈ ਤੀਰਥੇ ਦਾ ਸਿਦਕ ਪਰਖਣ ਦੇ ਲਈ ਉਸ ਨੂੰ ਕਿਹਾ ਕਿ ਭਾਈ, ਤੂੰ ਸਿੱਖ ਹੋ ਕੇ ਕੀ ਖੱਟਿਆ ਹੈ? ਤੇਰਾ ਸਾਰਾ ਧਨ ਦੌਲਤ ਲੋਕਾਂ ਨੇ ਲੁੱਟ ਲਿਆ ਤੇ ਹੁਣ ਤੇ ਤੈਨੂੰ ਦਿਨ ਰਾਤ ਵੀ ਚੈਨ ਨਹੀਂ ਮਿਲਦਾ। ਜਾ ਤੂੰ ਆਪਣੇ ਵਾਪਸ ਘਰ ਨੂੰ ਚਲਾ ਜਾ ਤੇ ਜਾ ਕੇ ਆਪਣੇ ਘਰ ਦੀ ਖਬਰ ਸਾਰ ਲੈ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਤੀਰਥਾ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਗੁਰੂ ਜੀ ਦੇ ਚਰਨ ਫੜ ਕੇ ਆਖਣ ਲੱਗਾ ਕਿ ਹੇ ਮਹਾਰਾਜ ਜੀ, ਇਹਨਾਂ ਚਰਨਾਂ ਦੇ ਨਾਲੋਂ ਮੈਨੂੰ ਵਿਛੜਨ ਦੀ ਗੱਲ ਨਾ ਕਰੋ। ਝੂਠੀ ਮਾਇਆ ਗਵਾ ਕੇ ਮੈਨੂੰ ਸੱਚਾ ਧਨ ਮਿਲਿਆ ਹੈ। ਸੁਪਨੇ ਵਿੱਚ ਮਿਲਿਆ ਹੋਇਆ ਧਨ ਚਲਿਆ ਜਾਏ ਤਾਂ ਕੁਝ ਨਹੀਂ ਘਟਦਾ। ਗੁਰੂ ਅਰਜਨ ਦੇਵ ਜੀ ਭਾਈ ਤੀਰਥੇ ਦਾ ਸਿਦਕ ਦੇਖ ਕੇ ਬਹੁਤ ਖੁਸ਼ ਹੋਏ ਤੇ ਉਸ ਨੂੰ ਥਾਪੜਾ ਦੇ ਕੇ ਕਹਿਣ ਲੱਗੇ ਕਿ ਜਾ, ਜਾ ਕੇ ਸੇਵਾ ਵਿੱਚ ਲੱਗ ਜਾ। ਭਾਈ ਤੀਰਥਾ ਗੁਰੂ ਜੀ ਦੇ ਉਪਦੇਸ਼ਾਂ ਨੂੰ ਸੁਣਨ ਤੋਂ ਬਾਅਦ ਜੰਗਲ ਵਿੱਚ ਲੱਕੜੀਆਂ ਲੈਣ ਦੇ ਲਈ ਤੁਰ ਜਾਂਦਾ ਤੇ ਰਾਹ ਵਿੱਚ ਹਮੇਸ਼ਾ ਹੀ ਕਹਿੰਦਾ ਜਾਂਦਾ ਕਿ ਝੂਠਾ ਧਨ ਚਲਿਆ ਗਿਆ, ਮੈਨੂੰ ਕੋਈ ਫਿਕਰ ਨਹੀਂ, ਸੱਚੇ ਧਨ ਦੀ ਪ੍ਰਾਪਤੀ ਮੈਨੂੰ ਹੋ ਗਈ ਹੈ। ਰੋਜ਼ਾਨਾ ਦੀ ਤਰ੍ਹਾਂ ਹੀ ਇੱਕ ਦਿਨ ਭਾਈ ਤੀਰਥਾ ਜੰਗਲ ਵਿੱਚੋਂ ਲੱਕੜੀਆਂ ਲੈ ਕੇ ਵਾਪਸ ਆ ਰਿਹਾ ਸੀ ਤਾਂ ਅਚਾਨਕ ਹੀ ਹਨੇਰੀ ਤੇ ਝੱਖੜ ਵਗਣਾ ਸ਼ੁਰੂ ਹੋ ਗਿਆ। ਭਾਈ ਤੀਰਥਾ ਜੀ ਲੱਕੜਾਂ ਨੂੰ ਸੰਭਾਲਦੇ ਸੰਭਾਲਦੇ ਅੱਗੇ ਵੱਲ ਤੁਰੇ ਜਾ ਰਹੇ ਸੀ ਕਿ ਉਸੇ ਸਮੇਂ ਹਨੇਰੀ ਦਾ ਇੱਕ ਜ਼ੋਰਦਾਰ ਬੁੱਲਾ ਆਇਆ ਤੇ ਉਸ ਬੁੱਲੇ ਦੇ ਕਾਰਨ ਉਹ ਇੱਕ ਖੂਹ ਦੇ ਵਿੱਚ ਡਿੱਗ ਪਏ। ਉਹ ਖੂਹ ਬਹੁਤ ਡੂੰਘਾ ਨਹੀਂ ਸੀ ਤੇ ਉਸ ਵਿੱਚ ਪਾਣੀ ਵੀ ਬਹੁਤ ਥੋੜਾ ਸੀ। ਭਾਈ ਤੀਰਥਾ ਨੇ ਲੱਕੜਾਂ ਵਾਲੀ ਪੰਡ ਆਪਣੇ ਸਿਰ ਤੇ ਹੀ ਰੱਖ ਰੱਖੀ ਤਾਂ ਕਿ ਲੱਕੜਾਂ ਪਾਣੀ ਦੇ ਵਿੱਚ ਭਿੱਜ ਨਾ ਜਾਣ, ਤੇ ਆਪ ਸਾਰੀ ਰਾਤ ਖੂਹ ਦੇ ਵਿੱਚ ਖਲੋ ਕੇ Gurbani ਦਾ ਜਾਪ ਕਰਦੇ ਰਹੇ। ਉਧਰ ਰਾਤ ਨੂੰ ਭਾਈ ਤੀਰਥੇ ਦੇ ਨਾ ਆਉਣ ਦੇ ਕਰਕੇ ਜਦੋਂ ਗੁਰੂ ਜੀ ਨੇ ਧਿਆਨ ਮਾਰਿਆ ਤਾਂ ਉਹਨਾਂ ਨੂੰ ਭਾਈ ਤੀਰਥਾ ਖੂਹ ਦੇ ਵਿੱਚ ਡਿੱਗਿਆ ਹੋਇਆ ਦਿਖਾਈ ਦਿੱਤਾ। ਤਾਂ ਗੁਰੂ ਅਰਜਨ ਦੇਵ ਜੀ ਕੁਝ ਸਿੱਖਾਂ ਨੂੰ ਨਾਲ ਲੈ ਕੇ ਖੂਹ ਵੱਲ ਨੂੰ ਚਲੇ ਗਏ ਤੇ ਰੱਸਾ ਪਾ ਕੇ ਭਾਈ ਤੀਰਥੇ ਨੂੰ ਬਾਹਰ ਕੱਢਣ ਲੱਗੇ। ਤਾਂ ਉਸੇ ਸਮੇਂ ਅੱਗਿਓਂ ਭਾਈ ਤੀਰਥੇ ਨੇ ਕਿਹਾ ਕਿ ਪਹਿਲਾਂ ਖੂਹ ਵਿੱਚੋਂ ਬਾਹਰ ਮੈਨੂੰ ਨਹੀਂ ਬਲਕਿ ਇਸ ਲੱਕੜਾਂ ਦੀ ਪੰਡ ਨੂੰ ਕੱਢੋ ਤਾਂ ਕਿ ਸੰਗਤਾਂ ਦੇ ਲਈ ਲੰਗਰ ਪੱਕ ਸਕੇ। ਤਾਂ ਸਿੱਖਾਂ ਨੇ ਭਾਈ ਤੀਰਥਾ ਦੀ ਮਰਜ਼ੀ ਦੇ ਅਨੁਸਾਰ ਪਹਿਲਾਂ ਲੱਕੜਾਂ ਨੂੰ ਬਾਹਰ ਕੱਢਿਆ ਤੇ ਫਿਰ ਭਾਈ ਤੀਰਥੇ ਨੂੰ ਬਾਹਰ ਕੱਢਿਆ। ਭਾਈ ਤੀਰਥਾ ਜਿਵੇਂ ਹੀ ਖੂਹ ਵਿੱਚੋਂ ਬਾਹਰ ਆਇਆ ਤਾਂ ਗੁਰੂ ਜੀ ਨੇ ਉਸ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ ਤੇ ਉਸ ਨੂੰ ਕਹਿਣ ਲੱਗੇ ਕਿ ਤੂੰ ਸਿੱਖੀ ਦੇ ਇਮਤਿਹਾਨ ਵਿੱਚੋਂ ਪਾਸ ਹੋ ਗਿਆ ਹੈ ਤੇ ਹੁਣ ਤੂੰ ਮੰਗ ਕੀ ਮੰਗਣਾ ਚਾਹੁੰਦਾ ਹੈ। ਤਾਂ ਭਾਈ ਤੀਰਥੇ ਨੇ ਗੁਰੂ ਜੀ ਤੋਂ ਮੰਗਿਆ ਕਿ ਮੇਰੇ ਅੰਦਰ ਕੁਝ ਵੀ ਮੰਗਣ ਅਤੇ ਪਾਉਣ ਦੀ ਬਿਰਤੀ ਖਤਮ ਹੋ ਜਾਵੇ ਤੇ ਮੈਂ ਹਮੇਸ਼ਾ ਹੀ ਸੇਵਾ ਅਤੇ ਸਿਮਰਨ ਦੇ ਨਾਲ ਜੁੜਿਆ ਰਹਾਂ। ਗੁਰੂ ਅਰਜਨ ਦੇਵ ਜੀ ਭਾਈ ਤੀਰਥੇ ਦੀ ਇਸ ਗੱਲ ਤੋਂ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਇੱਕ ਸ਼ਲੋਕ ਉਚਾਰਿਆ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਗੁਰੂ ਬੋਇਥਾ ਜੱਗ ਲੰਘਣਹਾਰਾ। ਤੇ ਨਾਲ ਹੀ ਗੁਰੂ ਜੀ ਨੇ ਭਾਈ ਤੀਰਥੇ ਨੂੰ ਕਿਹਾ ਕਿ ਅੱਜ ਤੋਂ ਬਾਅਦ ਤੇਰਾ ਨਾਮ ਤੀਰਥਾ ਨਹੀਂ ਬਲਕਿ ਤੇਰਾ ਨਾਮ ਭਾਈ ਮੰਝ ਹੋਵੇਗਾ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।